ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਸੀ, ਜੋ ਕਿ ਮੇਰੇ ਦਾਦਾ ਜੀ ਸਨ। ਉਹਨਾਂ ਨਾਲ ਮੇਰੇ ਪਾਪਾ ਜੀ ਸ਼੍ਰੀ ਓਮ ਪ੍ਰਕਾਸ਼ ਜੀ ਅਤੇ ਮੇਰੇ ਚਾਚਾ ਜੀ ਦਵਿੰਦਰ ਕੁਮਾਰ, ਰਜਿੰਦਰ ਕੁਮਾਰ ਅਤੇ ਬਲਦੇਵ ਰਾਜ। ਸਾਹਨੇਵਾਲ ਵਾਸੀਆਂ ਲਈ ਇੱਕ ਹੋਰ ਅਪੀਲ ਕਰਦੇ ਹਾਂ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਾਡੀ ਹੈਗੀ ਬੈਸਟ ਕੁਆਲਿਟੀ, ਜਿਹਦੇ ਲੋਕਾਂ ਦੀ ਸੈਟਿਸਫੈਕਸ਼ਨ ਬਹੁਤ ਆ। ਅਸੀਂ ਵਧੀਆ ਕੁਆਲਿਟੀ ਦਿੰਦੇ ਹਾਂ, ਅਸੀਂ ਕੋਈ ਸਮਝੌਤਾ ਨਹੀਂ ਕਰਦੇ ਸੀ। ਵਧੀਆ ਹੀ ਕਸਟਮਰ ਨੂੰ ਅਸੀਂ ਚੀਜ਼ ਦਿੰਦੇ ਹਾਂ ਸਰ ਕਿ ਖਾਵੇ ਤੁਹਾਨੂੰ ਪਤਾ ਲੱਗੇ, ਟੇਸਟ ਆਵੇ ਕਿ ਹਾਂ, ਅਸੀਂ ਪੰਨਾ ਸਿੰਘ ਪਕੌੜੇ ਲੈ ਕੇ ਆਏ ਹਾਂ। ਸਾਰੇ ਸਾਹਨੇਵਾਲ ਵਾਲੇ ਨਿਵਾਸੀਆਂ ਦੀ ਫਰਮਾਇਸ਼ 'ਤੇ ਫਿਰ ਅਸੀਂ ਇਹ ਸ਼ੋਪ ਓਪਨ ਕੀਤੀ ਹੈ। ਉਹਨਾਂ ਦੀ ਬੜੀ ਡਿਮਾਂਡ ਸੀ, ਤੁਸੀਂ ਇੱਥੇ ਆ ਕੇ ਸ਼ੋਪ ਖੋਲ੍ਹੋ। ਇਸ ਕਰਕੇ ਅਸੀਂ ਇਹ ਸ਼ੋਪ ਖੋਲ੍ਹੀ ਹੈ ਅਤੇ ਇਹਨੂੰ ਅਸੀਂ ਬੈਸਟ ਕੁਆਲਿਟੀ ਹੀ ਦੇਵਾਂਗੇ ਸਾਹਨੇਵਾਲ। ਦਹੀਂ ਭੱਲੇ ਸਾਡੇ ਬਹੁਤ ਬੈਸਟ ਨੇ, ਜੋ ਕਿ ਸਾਡੀ ਚਟਨੀ ਹੈ, ਸੇਬ ਦੀ ਚਟਨੀ ਬਣਦੀ ਹੈ, ਬਹੁਤ ਲੋਕ ਇਹਨੂੰ ਪਸੰਦ ਕਰਦੇ ਹੈ।
SWARAN PUNJAB NEWS ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਗੱਲ ਕਰ ਲੈਂਦੇ ਹਾਂ ਸਾਹਨੇਵਾਲ ਦੇ ਵਿੱਚ ਅੱਜ ਇੱਕ ਤੁਹਾਨੂੰ ਇੱਕ ਪੰਨਾ ਲਾਲ ਪਕੌੜੇ ਵਾਲੇ ਅਕਸਰ ਲੁਧਿਆਣਾ ਦੇ ਵਿੱਚ ਮਸ਼ਹੂਰ ਨੇ। ਜਦੋਂ ਵੀ ਅਸੀਂ ਲੁਧਿਆਣਾ ਦੇ ਵਿੱਚ ਜਾਂਦੇ ਹਾਂ ਤਾਂ ਪੰਨਾ ਲਾਲ ਪਕੌੜਿਆਂ ਦਾ ਅਕਸਰ ਜਿਹੜਾ ਕਿ ਗਿੱਲ ਰੋਡ ਦੇ ਉੱਪਰ ਅ, ਵਿਸ਼ਵਕਰਮਾ ਚੌਂਕ ਤੋਂ ਜਦੋਂ ਗਿੱਲ ਰੋਡ ਨੂੰ ਜਾਂਦੇ ਹਾਂ ਤਾਂ ਉੱਥੇ ਪੰਨਾ ਲਾਲ ਪਕੌੜੇ ਵਾਲਾ, ਜੋ ਕਿ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਜਿਹੜੀ ਉੱਥੇ ਦੁਕਾਨ ਉਹਨਾਂ ਨੇ ਕੀਤੀ ਹੋਈ ਹੈ। ਸੋ ਉਹ ਆਪਣੀ ਜਿਹੜੇ ਇੱਕ ਪਕੌੜਿਆਂ ਦੇ ਨਾਂ 'ਤੇ ਮਸ਼ਹੂਰ ਨੇ। ਸੋ ਉਸੇ ਤਰ੍ਹਾਂ ਦੀ ਜਿਹੜੀ ਫਰੈਂਚਾਈਜ਼ੀ ਇੱਕ ਆਪਾਂ ਦੁਕਾਨ ਕਹਿ ਸਕਦੇ ਹਾਂ ਕਿ ਅੱਜ ਸਾਹਨੇਵਾਲ ਚੌਂਕ ਦੇ ਵਿੱਚ ਖੁੱਲ੍ਹੀ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਵਿਚਕਾਰ ਦਿਲਦਾਰ ਸਿੰਘ ਜੀ ਦਿਲਦਾਰ ਸਿੰਘ ਜੀ ਮੌਜੂਦ ਨੇ। ਆਪਾਂ ਪਹਿਲੇ ਕਿਉਂਕਿ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਜਿਹੜੇ ਕਿੰਨੇ ਸਮੇਂ ਤੋਂ ਜਿਹੜਾ ਪਕੌੜਿਆਂ ਦੀ ਦੁਕਾਨ ਇੱਥੇ ਖੁੱਲ੍ਹੀ। ਔਰ ਅੱਜ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸਰ, ਪਹਿਲਾਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਕ ਪੰਨਾ ਲਾਲ ਪਕੌੜੇ ਦੇ ਨਾਮ 'ਤੇ ਤੁਸੀਂ ਇੱਕ ਜਿਹੜੀ ਸ਼ੋਪ ਓਪਨ ਕੀਤੀ?
ਸਰ, ਇਸ ਬਾਰੇ ਅਸੀਂ ਇਹੀ ਕਹਿਣਾ ਚਾਹਾਂਗੇ, ਸਾਡੀ ਸ- ਹੈਗੀ ਬੈਸਟ ਕੁਆਲਿਟੀ, ਜਿਹਦੇ ਲੋਕਾਂ ਦੀ ਸੈਟਿਸਫੈਕਸ਼ਨ ਬਹੁਤ ਆ। ਅਸੀਂ ਵਧੀਆ ਕੁਆਲਿਟੀ ਦਿੰਦੇ ਹਾਂ, ਅਸੀਂ ਕੋਈ ਸਮਝੌਤਾ ਨਹੀਂ ਕਰਦੇ ਸੀ। ਵਧੀਆ ਹੀ ਕਸਟਮਰ ਨੂੰ ਅਸੀਂ ਚੀਜ਼ ਦਿੰਦੇ ਹਾਂ ਸਰ ਕਿ ਖਾਵੇ ਤੁਹਾਨੂੰ ਪਤਾ ਲੱਗੇ, ਟੇਸਟ ਆਵੇ ਕਿ ਹਾਂ, ਅਸੀਂ ਪੰਨਾ ਸਿੰਘ ਪਕੌੜੇ ਲੈ ਕੇ ਆਏ ਹਾਂ।
ਸਰ, ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ, ਲੁਧਿਆਣਾ ਦੇ ਵਿੱਚ ਤੁਹਾਡੀ ਪੰਨਾ ਲਾਲ ਪਕੌੜੇ ਕਾਫੀ ਮਸ਼ਹੂਰ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜੀ ਲੁਧਿਆਣਾ ਦੇ ਵਿੱਚ ਚੱਲਦੀ ਹੈ। ਸਰ, ਉਹ ਕਿੰਨੇ ਸਮੇਂ ਤੋਂ ਜਿਹੜੀ ਇਹ ਦੁਕਾਨ ਆ ਉੱਥੇ?
ਸਰ, ਇਹ ਤਕਰੀਬਨ ਬਵੰਜਾ ਤੋਂ ਤਰਵੰਜਾ ਸਾਲ ਹੋ ਗਏ ਸਾਨੂੰ ਇਹ ਦੁਕਾਨ ਕਰਦੇ। ਜਿਸ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਸਾਰੇ ਇਸ ਕੰਮ ਨੂੰ ਲੱਗੇ ਹੋਏ ਨੇ। ਅੱਗੇ ਮੇਰੇ ਬ੍ਰਦਰ ਨੇ ਸਾਰੇ, ਚਾਚਾ ਜੀ ਲੜਕੇ, ਉਹ ਸਭ ਇਹੀ ਕੰਮ ਕਰ ਰਹੇ ਨੇ।
ਤੇ ਕਾਫੀ ਜਗ੍ਹਾ ਵੀ ਹੋਰ ਵੀ ਆਪਾਂ ਅ, ਗੱਲ ਕਰ ਲੈਂਦੇ ਹਾਂ ਦੁਕਾਨਾਂ ਜਿਹੜੀਆਂ ਤੁਹਾਡੀ, ਜਿਵੇਂ ਕਿ ਜਮਾਲਪੁਰ ਰੋਡ 'ਤੇ ਹੋ ਗਈ, ਚੰਡੀਗੜ੍ਹ ਰੋਡ ਦੇ ਉੱਪਰ ਅਤੇ ਦੁੱਗਰੀ ਦੇ ਵਿੱਚ ਵੀ ਹੈਗੀ ਹੈ ਦੁਕਾਨਾਂ, ਉਹ ਮਤਲਬ ਕੌਣ ਕੌਣ ਚਲਾ ਰਿਹਾ?
ਉਹ ਸਾਰੀ ਦੁਕਾਨਾਂ ਸਾਡੇ ਸਾਰੇ ਚਾਚਾ ਜੀ, ਉਹਨਾਂ ਦੇ ਬੱਚੇ ਸਭ ਚਲਾ ਰਹੇ ਮਿਲ।
ਅਤੇ ਅੱਜ ਸਾਹਨੇਵਾਲ ਚੌਂਕ ਦੇ ਵਿੱਚ ਖੁੱਲ੍ਹੀ ਹੈ ਦੁਕਾਨ ਜਿਹੜੀ, ਤੁਸੀਂ ਕਿੰਨੇ ਸਮੇਂ, ਕਿੰਨੇ ਦਿਨਾਂ ਤੋਂ ਜਿਹੜੀ ਓਪਨ?
ਸਰ, ਇਹ ਅਸੀਂ ਸੰਡੇ ਨੂੰ ਇਸਕਾ ਇਹਦਾ ਉਦਘਾਟਨ ਕੀਤਾ ਸੀਗਾ।
ਅਤੇ ਸਾਰੇ ਸਾਹਨੇਵਾਲ ਵਾਲੇ ਨਿਵਾਸੀਆਂ ਦੀ ਫਰਮਾਇਸ਼ 'ਤੇ ਫਿਰ ਅਸੀਂ ਇਹ ਸ਼ੋਪ ਓਪਨ ਕੀਤੀ ਹੈ। ਉਹਨਾਂ ਦੀ ਬੜੀ ਡਿਮਾਂਡ ਸੀ, ਤੁਸੀਂ ਇੱਥੇ ਆ ਕੇ ਸ਼ੋਪ ਖੋਲ੍ਹੋ, ਇਸ ਕਰਕੇ ਅਸੀਂ ਇਹ ਸ਼ੋਪ ਖੋਲ੍ਹੀ ਹੈ ਅਤੇ ਇਹਨੂੰ ਅਸੀਂ ਬੈਸਟ ਕੁਆਲਿਟੀ ਹੀ ਦੇਵਾਂਗੇ ਸਾਹਨੇਵਾਲ ਵਿੱਚ।
ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੰਨਾ ਲਾਲ ਪਕੌੜੇ ਵਾਲੇ ਅ, ਦੇ ਨਾਲ ਦੇ ਨਾਲ ਨਾਲ ਜਿਹੜੀ ਇੱਕ ਦੁਕਾਨ ਜਿਹੜੀ ਸਾਹਨੇਵਾਲ ਦੇ ਵਿੱਚ, ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਪੰਨਾ ਲਾਲ ਪਕੌੜੇ ਵਾਲਾ, ਪੰਨਾ ਲਾਲ ਕਿਸ ਤਰ੍ਹਾਂ, ਮਤਲਬ ਤੁਹਾਡੇ ਦਾਦਾ ਜੀ ਦਾ ਨਾਮ ਸੀ ਜਾਂ ਕਿਸ ਤਰੀਕੇ ਨਾਲ?
ਜਿਹੜੇ ਪੰਨਾ ਲਾਲ ਪਕੌੜੇ ਵਾਲੇ ਸੀ, ਹੁਣ ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਸੀ, ਜੋ ਕਿ ਮੇਰੇ ਦਾਦਾ ਜੀ ਸਨ। ਉਹਨਾਂ ਨਾਲ ਮੇਰੇ ਪਾਪਾ ਜੀ ਸ਼੍ਰੀ ਓਮ ਪ੍ਰਕਾਸ਼ ਜੀ ਅਤੇ ਮੇਰੇ ਚਾਚਾ ਜੀ ਦਵਿੰਦਰ ਕੁਮਾਰ, ਰਜਿੰਦਰ ਕੁਮਾਰ ਅਤੇ ਬਲਦੇਵ ਰਾਜ, ਉਹ ਸਾਰੇ ਸ਼ੋਪਸ ਕਰਦੇ ਨੇ ਜੀ। ਜੀ ਇਹਨਾਂ ਇਹਨਾਂ ਨਾਲ ਸਾਰੇ ਉਹਨਾਂ ਦੇ ਬੱਚੇ ਵੀ ਸਾਰੇ ਕੰਮ ਕਰ ਰਹੇ ਨੇ। ਇਹ ਸਾਰੇ ਭਾਈ ਸਾਰੇ ਮਿਲ ਕੇ, ਚਾਚੇ ਮਿਲ ਕੇ ਸਾਰੇ ਕੰਮ ਕਰ ਰਹੇ, ਸਭ ਦੀ ਆਪਣੀ ਆਪਣੀ ਸ਼ੋਪ ਹੈ ਜੀ।
ਸਰ, ਕਿਸ ਤਰ੍ਹਾਂ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਦੇਖਿਆ ਜਾਵੇ ਤਾਂ ਕਿਸ ਤਰ੍ਹਾਂ ਜਿਹੜੀ ਕੁਆਲਿਟੀ ਹੈ, ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ ਇਹਨਾਂ ਨੂੰ? ਕਿਸ ਤਰੀਕੇ
ਸਰ, ਅਸੀਂ ਅਸੀਂ ਆਪਣੇ ਵੱਲੋਂ ਪੂਰੀ ਬੈਸਟ ਕੁਆਲਿਟੀ ਦੇਈ ਹੈ, ਅੱਛੀ ਕੁਆਲਿਟੀ ਦਾ ਬੇਸਨ, ਰਿਫਾਈਨਡ ਆਇਲ, ਸਾਰਾ ਕੁਝ, ਮਸਾਲੇ ਸਾਡੇ ਆਪਣੇ ਅੱਛੇ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਨੇ, ਜੋ ਕਿ ਦੂਰੋਂ ਕਸਟਮਰ ਵੀ ਦੇਖਦਾ, ਜਦੋਂ ਟੇਸਟ ਕਰਦਾ ਕਿ ਉਹ ਕਹਿੰਦਾ ਹਾਂ, ਮੇਰੀ ਚੀਜ਼ ਅਸੀਂ ਕਿਤੇ ਨਹੀਂ ਮਿਲੀ ਸਾਨੂੰ।
ਜੇ ਆਪਾਂ ਰੇਟ ਦੀ ਗੱਲ ਕਰ ਲੈਂਦੇ ਹਾਂ, ਰੇਟ ਦਾ ਕਿਸ ਤਰ੍ਹਾਂ ਰੱਖਿਆ ਲੁਧਿਆਣੇ ਦੇ ਵਿੱਚ, ਰੇਟ ਸੇਮ ਆ ਜਾਂ ਇਸ ਤਰੀਕੇ ਨਾਲ ਜਿਹੜਾ ਜਿਸ
ਨਹੀਂ, ਤਕਰੀਬਨ ਸਾਡੀ ਸਾਰੀ ਸ਼ੋਪ ਦੇ ਰੇਟਸ ਇੱਕ ਤਰ੍ਹਾਂ ਦੇ ਨੇ, ਸੇਮ ਨਹੀਂ ਹੈਗੇ। ਜੇ ਤੁਸੀਂ ਚਾਹੇ ਪਨੀਰ ਪਕੌੜਾ ਲੈ ਲਓ, ਬੈਸਟ ਪਨੀਰ ਪਕੌੜਾ ਹੁੰਦੇ ਆ, ਬ੍ਰੈਡ ਪਕੌੜਾ ਹੈਗੇ ਆ, ਸਮੋਸਾ ਹੈ, ਮਿਕਸ ਪਕੌੜੇ ਆ, ਦਹੀਂ ਭੱਲੇ ਸਾਡੇ ਬਹੁਤ ਬੈਸਟ ਨੇ, ਜੋ ਕਿ ਸਾਡੀ ਚਟਨੀ ਹੈ, ਸੇਬ ਦੀ ਚਟਨੀ ਬਣਦੀ ਆ, ਬਹੁਤ ਲੋਕ ਇਹਨੂੰ ਪਸੰਦ ਕਰਦੇ ਹੈ।
ਤੇ ਅੱਜ ਕੀ ਅਪੀਲ ਕਰਦੇ ਹੋ ਸਾਹਨੇਵਾਲ ਵਾਸੀਆਂ ਨੂੰ? ਪੰਨਾ ਲਾਲ ਪਕੌੜੇ ਵਾਲਾ ਜਿਹੜਾ ਸਾਹਨੇਵਾਲ ਚੌਂਕ ਦੇ ਵਿੱਚ ਓਪਨ ਹੋਇਆ ਵਾ, ਕਿਸ ਤਰ੍ਹਾਂ ਕੀ ਕਹੋਗੇ ਲੋਕਾਂ ਨੂੰ ਕਿ ਸਾਹਨੇਵਾਲ ਵਾਸੀ?
ਅਸੀਂ ਸਾਹਨੇਵਾਲ ਵਾਸੀਆਂ ਨੂੰ ਕਹਿੰਦੇ ਹਾਂ ਕਿ ਇੱਕ ਵਾਰ ਸਾਡੀ ਸ਼ੋਪ 'ਤੇ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਬੈਸਟ ਕੁਆਲਿਟੀ ਦੇਣ ਦਾ ਅਸੀਂ ਇੱਕਦਮ ਵਾਅਦਾ ਕਰਦੇ ਹਾਂ। ਅੱਛੀ ਤੋਂ ਅੱਛੀ ਕੁਆਲਿਟੀ ਤੁਹਾਨੂੰ ਮਿਲੇਗੀ ਸਾਡੀ ਸ਼ੋਪ ਤੋਂ।
ਕਿੰਨੀਆਂ ਪੀੜ੍ਹੀਆਂ ਤੋਂ ਜਿਹੜਾ ਪੰਨਾ ਲਾਲ ਪਕੌੜੇ ਵਾਲੇ ਚੱਲਦੇ ਆ ਰਹੇ ਨੇ?
ਸਰ, ਇਹ ਮੈਂ ਤੀਸਰੀ ਜਨਰੇਸ਼ਨ ਹੈ ਇਹਨਾਂ ਦੀ, ਚੌਥੀ ਜਨਰੇਸ਼ਨ ਮੇਰਾ ਬੇਟਾ ਵੀ ਨਾਲ ਹੀ ਬੈਠਦਾ ਹੁੰਦਾ, ਸਕੂਲ ਤੋਂ ਆ ਕੇ ਉਹ ਨਾਲ ਮੇਰਾ ਸਾਥ ਦਿੰਦਾ ਹੈਗਾ ਅਤੇ ਨਾਲ ਮੇਰੀ ਵਾਈਫ ਵੀ ਮੇਰਾ ਨਾਲ ਸਾਥ ਦਿੰਦੇ ਨੇ।
ਤੇ ਇਹ ਮਤਲਬ ਇੱਕ ਗੱਲ ਕਰ ਲੈਂਦੇ ਜਿਸ ਤਰ੍ਹਾਂ ਵੀ ਅ, ਸੁਣਨ ਦੇ ਵਿੱਚ ਹੈ ਕਿ ਪਹਿਲਾਂ ਪੰਨਾ ਸਿੰਘ ਜੀ, ਸਰਦਾਰ ਪੰਨਾ ਸਿੰਘ ਜੀ ਮਤਲਬ ਕਮੇਡੀਅਨ ਦੇ ਵਿੱਚ ਸ- ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਲ ਵੀ ਆਉਂਦੇ ਰਹੇ ਨੇ, ਕਾਫੀ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਯੋਗਦਾਨ ਦਿੱਤਾ। ਕੀ ਕਹੋਗੇ?
ਹਾਂਜੀ, ਸ਼੍ਰੀ ਓਮ ਪ੍ਰਕਾਸ਼ ਜੀ, ਜਿਹਨਾਂ ਨੂੰ ਪੋਂਪੇ ਵੀ ਕਹਿੰਦੇ, ਪਹਿਲਵਾਨ ਜੀ ਕਹਿੰਦੇ ਸੀਗੇ, ਉਹ ਬੜਾ ਛਨਕਾਟਾ ਇਕਾਨਵੇਂ ਬਾਨਵੇਂ 'ਚ ਜਸਵਿੰਦਰ ਭੱਲਾ ਉਹਨਾਂ ਨਾਲ, ਬਾਲ ਮੁਕੁੰਦ ਸ਼ਰਮਾ ਉਹਨਾਂ ਨਾਲ ਆਉਂਦੇ ਰਹਿੰਦੇ ਸਨ ਅਤੇ ਉਹਨਾਂ ਦੀ ਫਿਲਮਾਂ ਵੀ ਆ ਰਹੀਆਂ ਸੀਗੀਆਂ। ਬਹੁਤ ਹੀ ਅੱਛੇ ਉਹ ਰੋਲ ਕਰਦੇ ਸੀ। ਬਾਕੀ ਦੂਰਦਰਸ਼ਨ ਵਾਲਿਆਂ ਨੇ ਆਪ ਆਪੇ ਆ ਕੇ ਉਹਨਾਂ ਨੂੰ ਆ ਕੇ ਅਟੈਂਡ ਕੀਤਾ ਸੀ।
ਤੇ ਅੱਜ ਕਿਸ ਤਰ੍ਹਾਂ ਫੀਲ ਕਰਦੇ ਹੋ ਕਿ ਮਤਲਬ ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਅ, ਕਾਫੀ ਮਸ਼ਹੂਰ ਨੇ, ਕਾਫੀ ਨਾਮ ਹੈ, ਇੱਕ ਬ੍ਰੈਂਡ ਹੈ ਕਹਿ ਸਕਦੇ ਹਾਂ ਕਿ ਜਦੋਂ ਵੀ ਕੋਈ ਲੁਧਿਆਣੇ ਦੇ ਵਿੱਚ ਗੱਲ ਹੁੰਦੀ ਹੈ ਤਾਂ ਕੋਈ ਉਸਨੇ ਪਕੌੜੇ ਖਾਣੇ ਤਾਂ ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਜਾ ਕੇ ਪਕੌੜੇ ਖਾਂਦੇ ਆ। ਅੱਜ ਉਹੀ ਇੱਕ ਸਾਹਨੇਵਾਲ ਦੇ ਵਿੱਚ ਓਪਨ ਹੋਇਆ, ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਕਹਿਣਾ?
ਅਸੀਂ ਤਾਂ ਇਹੀਓ ਕਹਿੰਦੇ ਜੀ, ਪਰਮਾਤਮਾ ਸਾਡੇ ਸਾਰੇ ਪਰਿਵਾਰ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਅਸੀਂ ਸਾਹਨੇਵਾਲ ਵਾਸੀਆਂ ਦੀ ਇੱਕ ਹੋਰ ਅਪੀਲ ਕਰਦੇ ਹਾਂ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
Thank you, ਸ਼ੁਕਰੀਆ ਜੀ।
ਬਹੁਤ ਵਧੀਆ ਕੁਆਲਿਟੀ ਆ ਔਰ ਅਸੀਂ ਇੱਥੇ ਪਨੀਰ ਦੇ ਪਕੌੜੇ ਵੀ ਖਾਧੇ ਆ ਅਤੇ ਬ੍ਰੈਡ ਪਕੌੜਾ ਵੀ ਖਾਧਾ, ਬਹੁਤ ਵਧੀਆ ਟੇਸਟੀ ਔਰ ਬਹੁਤ ਬਿਨਾਂ ਆਇਲ ਤੋਂ ਬਹੁਤ ਵਧੀਆ ਟੇਸਟ ਹੈ ਅਤੇ
ਸਰ, ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਪੰਨਾ ਲਾਲ ਪਕੌੜੇ ਦਾ ਜ਼ਿਕਰ ਕੀਤਾ ਜਾਂਦਾ, ਕਾਫੀ ਜਿਹੜਾ ਮਸ਼ਹੂਰ ਹੈ ਉਹ, ਕੀ ਸੇਮ ਉਸ ਤਰ੍ਹਾਂ ਦੀ ਕੁਆਲਿਟੀ ਮਿਲੀ ਹੈ ਤੁਹਾਨੂੰ ਅੱਜ?
ਹਾਂਜੀ, ਸੇਮ ਉਸ ਤਰ੍ਹਾਂ ਦੀ ਕੁਆਲਿਟੀ ਆ, ਉਸ ਤੋਂ ਵਧੀਆ ਹੀ ਆ। ਅਤੇ ਜੋ ਪੰਨਾ ਲਾਲ ਪਕੌੜਾ ਜੀ ਪਕੌੜੇ ਜੋ ਲੁਧਿਆਣੇ ਦੀ ਬ੍ਰਾਂਚ ਆ, ਉਹੀ ਬ੍ਰਾਂਚ ਇੱਥੇ ਖੁੱਲ੍ਹੀ ਆ। ਸਾਡੇ ਭਰਾ ਬੱਗਾ ਜੀ, ਦਿਲਦਾਰ ਸਿੰਘ ਬੱਗਾ, ਅਤੇ ਇਹਨਾਂ ਦੇ ਫਾਦਰ ਸਾਹਿਬ ਓਮ ਪ੍ਰਕਾਸ਼ ਜੀ ਔਰ ਇਹਨਾਂ ਦੇ ਦਾਦਾ ਜੀ ਬਹੁਤ ਟਾਈਮ ਤੋਂ ਫੇਮਸ ਨੇ ਪੰਨਾ ਲਾਲ ਪਕੌੜੇ ਦੇ ਨਾਮ ਤੋਂ, ਅਤੇ ਇਹ ਇਹ ਬ੍ਰਾਂਚ ਸਾਹਨੇਵਾਲ ਵੀ ਖੁੱਲ੍ਹੀ ਆ। ਮੈਂ ਸਾਰਾ ਸਾਰੇ ਇਲਾਕਾ ਨਿਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ, ਪਿੰਡਾਂ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਔਰ ਇੱਥੇ ਦੇ ਪਕੌੜਿਆਂ ਦਾ ਟੇਸਟ ਵੀ ਕਰੋ ਅਤੇ ਜ਼ਰੂਰ ਵਿਜ਼ਿਟ ਕਰੋ।